ਐਸੋ ਲਿਸਤੀ ਜਿਹੜੀ 6:30 ਵਜੇ ਤਰੀਕ ਜਿਹੜੀ 26 ਅਗਸਤ ਨੂੰ ਪਾਣੀ ਜਿਹੜਾ 2 ਲੱਖ 30 ਹਜ਼ਾਰ ਜਿਹੜਾ ਹਰੀਕੇਲੇ ਤੇ ਆਮਦ ਦਾ ਪਾਣੀ ਦੀ ਔਰ 2 ਲੱਖ 10 ਹਜ਼ਾਰ ਪਾਣੀ ਜਿਹੜਾ ਰਿਲੀਜ਼ ਕੀਤਾ ਜਾ ਰਿਹਾ ਡਾਉਨਸਟਰੀਮ ਥੱਲੇ ਛੱਡਿਆ ਜਾ ਰਿਹਾ ਮੈਨੂੰ ਦਿਖਾਉਣਾ ਚਾਹਣਾ ਪਾਕਿਸਤਾਨ ਨੂੰ ਬਹੁਤ ਤੇਜ਼ੀ ਨਾਲ ਔਰ ਕਾਫੀ ਦਰ ਜਿਹੜੇ ਆ 31 ਦਰ 31 ਦਰ ਸਾਰੇ ਤਾਂ ਨਹੀਂ ਛੱਡੇ ਵਰ ਤਕਰੀਬਨ ਤਕਰੀਬਨ ਆਦੋਂ ਜਾਰੇਦਾਰ ਜਿਹੜੇ ਤੁਸੀਂ ਦੇਖ ਲਓ ਉਹ ਡਾਊਨ ਕਰ ਦਿੱਤੇ ਔਰ ਪਾਣੀ ਨੂੰ ਪਿੱਛੋਂ ਖਿੱਚ ਪਾਈ ਆ ਔਰ ਵਾਹਿਗੁਰੂ ਕਿਰਪਾ ਕਰੇ ਹੁਣ ਨਦਰਾਜਾ ਨਹੀਂ ਲੱਗ ਸਕਦਾ ਪੂਰੇ ਪੰਜਾਬ 'ਚ ਔਰ ਪਿੱਛੇ ਪਹਾੜਾਂ 'ਚ ਜਾਂ ਕਿੰਨੀ ਵਰਖਾ ਹੋਈ ਆ ਛੋਟੇ ਨਦੀਆਂ ਨਾਲੇ ਕਿੰਨੇ ਵਿੱਚ ਦਰਿਆਵਾਂ ਕੇ ਮਿਲਦੇ ਆ ਔਰ ਕਿੰਨਾ ਪਾਣੀ ਇਹ ਵਾਧਾ ਹੈ ਕਿਉਂਕਿ ਰਾਤ 12 ਘੰਟੇ ਦੇ ਵਿੱਚ ਵਿੱਚ ਜਿਹੜਾ 40 ਹਜ਼ਾਰ ਜਿਹੜਾ ਪਾਣੀ ਆ ਉਹ ਹਰੀਕੇ ਵਾਲੇ ਹੈਡ ਤੇ ਵੱਧ ਚੁੱਕਾ ਹੈ ਔਰ ਥੱਲੇ ਨੂੰ ਜਿਹੜਾ 210000 ਤੁਸੀਂ ਦੇਖ ਸਕਦੇ ਕਿੰਨਾ ਤੇਜ਼ ਪਾਣੀ ਔਰ ਬਿਲਕੁਲ ਡਾਊਨ ਕੀਤਾ ਹੋਇਆ ਪਿਛਲੇ ਪੰਨੇਓ ਆ ਤਿੱਬੀਆਂ ਜਿਹੜੀਆਂ ਮੈਂ ਵਿਖਾਉਣੀਆਂ ਚਾਹਣਾ ਆ ਦੇਖ ਲਓ ਤੁਸੀਂ ਤਿੱਬੀਆਂ ਵਿੱਚੋਂ ਦਰਿਆ ਸੁੱਕੀਆਂ ਦਿਸ ਰਹੀਆਂ ਔਰ ਬਹੁਤ ਤੇਜ਼ੀ ਨਾਲ ਤੇਜ਼ੀ ਨਾਲ ਜਿਹੜਾ ਉਹ ਪਾਣੀ ਆ ਰਿਹਾ 210000 ਥੱਲੇ ਜਾ ਰਿਹਾ 20000 ਜਿਹੜਾ ਪਾਣੀ ਆ ਉਹ ਨਹਿਰਾਂ ਚ ਜਾ ਰਿਹਾ ਤੁਸੀਂ ਦੇਖ ਸਕਦੇ ਇੰਨੀ ਤੇਜ਼ੀ ਨਾਲ ਆ ਰਿਹਾ ਹੋਰ ਮੈਂ ਹਰੀਕਾਲ ਹੈਡ ਤੋਂ ਜਿਹੜਾ ਸਵੇਰੇ 6:30 ਵਜੇ ਜਿਹੜੀ ਅਪਡੇਟ ਦਿੱਤੀ ਆ ਵਾਹਿਗੁਰੂ ਕਿਰਪਾ ਕਰੇ ਰਹਿਮਤ ਕਰੇ ਪੰਜਾਬ ਦੇ ਉੱਤੇ ਕਿਉਂਕਿ ਅਸੀਂ ਇਹ ਸੰਕਟ ਦੇ ਨਾਲ ਲੜ ਸਕੀਏ ਔਰ ਇਹ ਸਾਡੇ ਤੋਂ ਟਲ ਜਾਵੇ ਧੰਨਵਾਦ ਹਰੀਕਾਲ ਹੈਡ ਤੋਂ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ